ਸਾਡੇ ਘਰ ਦੇ ਵਿੱਚ ਇਹ ਹੋ ਗਈ, ਕਿਉਂਕਿ ਆਪਾਂ ਨਾ ਜਿਹੜਾ ਓਟ ਆਸਰਾ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਲੈਣਾ ਹੈ। ਉਹ ਨਾ ਗਿਆਨ ਹੋਣ ਕਰਕੇ ਕਾਲ ਦੇ ਅਨਾੜੀ ਬਾਬੇ ਜਿਹੜੇ ਨੇ ਉਹ ਫਾਇਦਾ ਚੱਕ ਲੈਂਦੇ ਨੇ ਵੀ ਤੁਹਾਡੀ ਅਸੀਂ ਕੋਈ ਅਰਦਾਸ ਕਰ ਦਿੰਦੇ ਉਹ ਪੂਰੀ ਹੋ ਜਾਂਦੀ, ਜਾਂ ਤੁਹਾਡਾ ਅਸੀਂ ਕੋਈ ਬੰਨਣ ਕਰ ਦਿੰਦੇ ਆ ਜਾਂ ਹਵਨ ਕਰ ਦਿੰਦੇ ਆ, ਇਹ ਪਖੰਡ ਦੇ ਵਿੱਚ ਪਾ ਦਿੰਦੇ ਆ ਉਹ, ਕਿਉਂਕਿ ਉਹਨੇ ਬਾਣੀ ਨਾਲ ਨਹੀਂ ਜੋੜਨਾ। ਉਹਨਾਂ ਨੂੰ ਪਤਾ ਜਿਹੜੀ ਬਾਣੀ ਹੈ ਸੱਚ ਹੈ। ਜਦੋਂ ਜੀਵ ਬਾਣੀ ਦੇ ਨਾਲ ਜੁੜ ਜਾਂਦਾ ਹੈ ਭਰਮ ਕੱਟੇ ਜਾਂਦੇ ਆ। ਉਹਨਾਂ ਨੇ ਬਾਣੀ ਤੋਂ ਤੋੜਨਾ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਜੇ ਬਾਣੀ ਨਾਲ ਜੁੜ ਗਿਆ ਸਾਡਾ ਕੰਮ ਕਿੱਦਾਂ ਚੱਲੂ। ਹੁਣ ਮਹਾਰਾਜ ਸੱਚੇ ਪਾਤਸ਼ਾਹ ਹੀ ਸਮਝਾਉਂਦੇ ਆ ਵੀ ਕਲਯੁੱਗ ਮੇ ਧੜੇ ਪੰਚ ਚੋਰ ਝਗੜਾਏ। ਇਹ ਪੰਜੇ ਹੀ ਦੂਤ ਘਰਾਂ ਦੇ ਵਿੱਚ ਧੜੇ ਬਣਾ ਦਿੰਦੇ ਆ, ਭੈਣ ਭਾਈ ਦਾ, ਔਰਤ ਮਰਦ ਦਾ। ਕਹਿੰਦੇ ਕਲਯੁੱਗ ਮੇ ਧੜੇ ਪੰਚ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੋਹ ਅਭਿਮਾਨ ਵਧਾਏ। ਹੁਣ ਇਹਨਾਂ ਪੰਜਾਂ ਦੂਤਾਂ ਦੀ ਡਿਊਟੀ ਕੀ ਹੈ? ਹੁਣ ਸਾਨੂੰ ਆਪਣੀ ਤਾਂ ਡਿਊਟੀ ਪਤਾ ਲੱਗ ਗਈ ਵੀ ਅਸੀਂ ਗੁਰਮੰਤਰ ਦਾ ਅਭਿਆਸ ਕਰਨਾ, ਨਾਮ ਜਪਣਾ। ਇਹਨਾਂ ਪੰਜਾਂ ਦੂਤਾਂ ਦੀ ਡਿਊਟੀ ਹੈ ਕਿ ਇਹਨੀ ਧੜੇ ਬਣਾਉਣੇ ਆ, ਧਰਮ ਦੇ ਨਾਂ ਤੇ ਵੀ, ਪਰਿਵਾਰ ਦੇ ਨਾਂ ਤੇ ਵੀ, ਤੇ ਯਾਰਾਂ ਦੋਸਤਾਂ ਦੇ ਨਾਂ ਤੇ ਵੀ। ਇਹਨਾਂ ਦੀ ਚਾਲ ਹੈ ਪਹਿਲੀ। ਕੱਲ੍ਹ ਇੱਕ ਗੁਰਮੁਖ ਨੇ ਸਵਾਲ ਕੀਤਾ, ਉਹ ਕਹਿੰਦਾ ਬਾਬਾ ਜੀ ਠੇਕਿਆਂ ਦੇ ਉੱਤੇ ਏਕਤਾ ਮਿਲਦੀ ਹੈ, ਪਰ ਗੁਰੂ ਘਰਾਂ ਦੇ ਵਿੱਚ ਕਹਿੰਦਾ ਜਦੋਂ ਦੇਖਦੇ ਆ ਵੀ ਜੀਵ ਇੱਕ ਦੂਜੇ ਨਾਲ ਧੜੇ ਬਣਾ ਕੇ ਬੈਠੇ ਆ। ਅਸਲ ਕਾਲ ਨੇ ਜ਼ੋਰ ਗੁਰਦੁਆਰੇ ਪਾਉਣਾ ਹੁੰਦਾ ਹੈ, ਗੁਰੂ ਘਰ ਦੇ ਵਿੱਚ ਪਾਉਣਾ। ਉਹਨੂੰ ਪਤਾ ਇੱਥੇ ਸਾਰਿਆਂ ਨੇ ਇਕੱਠੇ ਹੋਣਾ ਹੈ, ਇਹਨਾਂ ਨੇ ਇੱਥੇ ਇਕੱਠੇ ਹੋ ਕੇ ਇੱਥੋਂ ਹੀ ਗੱਲ ਮਿਲਣੀ ਹੈ ਇਹਨਾਂ ਨੂੰ, ਉਸ ਆਪਣੇ ਘਰ ਦੀ, ਦਰ ਘਰ ਦੀ, ਤੇ ਇਹਨਾਂ ਨੂੰ ਭੁਲਾਇਆ ਕਿਉਂ ਨਾ ਜਾਏ। ਉਹ ਫਿਰ ਜਿਹੜੇ ਪੰਜ ਦੂਤ ਸਾਡੇ ਅੰਦਰ ਹੈ, ਸਾਡੇ ਨਾਲ ਹੀ ਰਹਿੰਦੇ ਆ 24 ਘੰਟੇ, ਚਾਹੇ ਆਪਾਂ ਦੁਨੀਆ ਦੀ ਕਿਹੜੀ ਮਰਜ਼ੀ ਯਾਤਰਾ ਤੇ ਚੱਲੀਏ, ਚਾਹੇ ਅਮਰੀਕਾ ਚੱਲੀਏ, ਚਾਹੇ ਕੈਨੇਡਾ ਚੱਲੀਏ, ਜਿੰਨਾ ਚਿਰ ਸਰੀਰ 'ਚ ਸਵਾਸ ਚੱਲਦੇ ਆ, ਮਨ ਜਿੰਨਾ ਚਿਰ ਇਹ ਸਰੀਰ ਦੇ ਵਿੱਚ ਹੈ ਨਾਲ ਹੀ ਰਹਿੰਦੇ ਆ। ਰਾਤ ਨੂੰ ਮਨ ਛੱਡ ਦਿੰਦਾ ਹੈ ਸਰੀਰ ਨੂੰ, ਇਹ ਸਰੀਰ 'ਚ ਰਹਿੰਦੇ ਆ। ਇਹਨਾਂ ਦੀ ਮੀਟਿੰਗ ਚੱਲਦੀ ਹੈ, ਜਿੱਦਾਂ ਆਪਣਾ ਕਿਸੇ ਨਾਲ ਮੀਟਿੰਗ ਕਰਦੇ, ਇਦਾਂ ਹੀ ਅੰਦਰ ਇਹ ਮੀਟਿੰਗ ਕਰਦੇ ਆ। ਹੁਣ ਇਹਨਾਂ ਨੇ ਪਰਿਵਾਰ ਦੇ ਵਿੱਚ ਧੜੇ ਬਣਾ ਕੇ ਸਾਰਿਆਂ ਨੂੰ ਅਲੱਗ-ਅਲੱਗ ਕਰਕੇ ਤੇ ਪਰਿਵਾਰ ਦੇ ਵਿੱਚ ਨਾਮ ਜਪਣ ਤੋਂ ਵਾਂਝੇ ਕਰ ਦਿੰਦੇ ਆ। ਇਹਨਾਂ ਨੇ ਨਾਮ ਨਾਲੋਂ ਤੋੜਨਾ ਹੈ। ਤੇ ਮਹਾਰਾਜ ਸਮਝਾਉਂਦੇ ਵੀ ਜੇ ਤੁਸੀਂ ਹੁਣ ਇਹ ਸਾਰੇ ਜਾਣਿਆਂ ਨੇ ਇਕੱਠੇ ਹੋਣਾ, ਕਿਉਂਕਿ ਨਾਮ ਤਾਂ ਜਦੋਂ ਜੀਵ ਜਪਦਾ ਨਹੀਂ ਉਦੋਂ ਵੀ ਕੀ ਹੁੰਦਾ, ਧੜੇ ਹੁੰਦੀ। ਜੇ ਕਿਸੇ ਨੂੰ ਕਹੋ ਤੁਸੀਂ ਭਾਈ ਅੰਮ੍ਰਿਤ ਵੇਲੇ ਉੱਠੋ, ਵਾਹਿਗੁਰੂ ਮੰਤਰ ਦਾ 2 ਘੰਟੇ ਅਭਿਆਸ ਕਰੋ, ਉਹ ਤਾਂ ਬੋਲਣ ਜੋਗਾ ਹੀ ਨਹੀਂ ਰਹੇਗਾ, ਅੰਦਰ ਹੀ ਮਰ ਜਾਏਗਾ ਉਹਦਾ। ਹੁਣ ਕੀ ਹੁੰਦਾ ਵੀ ਇਹ ਧੜੇ ਬਣਾ ਦਿੰਦੇ ਆ, ਸਿਆਣੇ ਬਣਾ ਦਿੰਦੇ ਆ, ਧਰਮ ਦੇ ਨਾਂ ਤੇ ਵੀ, ਪਰ ਸਮਾਜਿਕ ਤੌਰ ਤੇ ਵੀ ਤੇ ਦਿਮਾਗੀ ਤੌਰ ਤੇ ਵੀ। ਜਿੱਦਾਂ ਆਪਾਂ ਕਹਿ ਦਿੰਦੇ ਕਈ ਵੇਲੇ ਵੀ ਬਹੁਤ ਜੀਵ ਸਿਆਣਾ ਆ, ਸਿਆਣਾ ਨਹੀਂ ਹੁੰਦਾ ਉਹ ਵੀ ਗੁਰਮੰਤਰ ਤੋਂ ਤੇ ਗੁਰਬਾਣੀ ਤੋਂ ਬਿਨਾਂ ਜਿੰਨੇ ਵੀ ਸੰਸਾਰ ਦੇ ਵਿੱਚ ਆ, ਨਾਮ ਤੋਂ ਬਿਨਾਂ ਸਭ ਮਹਾਰਾਜ ਨੇ ਕਿਹਾ ਬਿਨ ਨਾਮੈ ਜਗ ਕੰਬਲਾ ਫਿਰੇ, ਕੰਬਲੇ ਕਹਿ ਦਿੱਤਾ ਮਹਾਰਾਜ ਨੇ।
ਹੁਣ ਇਹ ਘਰ ਦੇ ਵਿੱਚ ਧੜੇ ਬਣਾ ਦਿੰਦੇ ਆ ਤੇ ਭੈਣਾਂ ਭਾਈਆਂ ਦੀ ਨਹੀਂ ਬਣਦੀ, ਘਰ ਦੇ ਵਿੱਚ ਕਲੇਸ਼ ਹੋ ਗਿਆ। ਘਰ ਦੇ ਵਿੱਚ ਇਹਨਾਂ ਨੇ ਐਸੇ ਧੜੇ ਬਣਾਏ ਆ ਵੀ ਸਮਾਜਿਕ ਤੌਰ ਤੇ ਘਰਾਂ ਦੇ ਵਿੱਚ ਕਲੇਸ਼ ਪਾ ਕੇ ਨਾਮ ਸਿਮਰਨ ਤੋਂ ਤੋੜ ਦਿੱਤਾ। ਘਾਲ ਜਿਹੜੇ ਆ ਕਾਲ ਨੇ ਆਪਣੇ ਵੱਸ 'ਚ ਕੀਤੇ ਹੋਏ ਆ। ਘਰਾਂ ਦੇ ਵਿੱਚ ਕੀ ਚੱਲਦਾ ਹੈ? ਆਂਡਾ, ਮੀਟ, ਸ਼ਰਾਬ ਚੱਲਦੀ ਹੈ ਉੱਥੇ ਜਿੱਥੇ, ਕਿਉਂਕਿ ਇਹਨਾਂ ਨੇ ਤੁਹਾਡੇ ਸਵਾਸ ਲੁੱਟਣੇ, ਹੋਰ ਤੁਹਾਡਾ ਕੁਝ ਤੁਹਾਡਾ ਲੈਣਾ ਨਹੀਂ ਹੈਗਾ ਇਹਨਾਂ ਨੇ। ਜਿਹੜੇ ਤੁਹਾਨੂੰ ਸਵਾਸ ਆ ਰਿਹਾ ਇਹ ਗਿਣਤੀ ਦੇ, ਇਹਨਾਂ ਤੁਹਾਡੇ ਖਰਾਬ ਕਰਾਉਣੇ, ਚਾਹੇ ਚੁਗਲੀ ਤੇ ਲਾ ਦੇਣ, ਚਾਹੇ ਨਿੰਦਿਆ ਤੇ ਲਾ ਦੇਣ, ਚਾਹੇ ਈਰਖਾ ਤੇ ਲਾ ਦੇਣ, ਜਿੱਥੇ ਵੀ ਲਾ ਕੇ ਇਹਨਾਂ ਨੇ ਸਵਾਸ ਲੁੱਟਣੇ। ਇਹਨਾਂ ਨੂੰ ਪਤਾ ਵੀ ਸਾਡਾ ਬੰਦਾ ਦੁਬਾਰਾ ਫੇਰ ਇੱਥੇ ਹੀ ਆਵੇ। ਇਹਨਾਂ ਨੇ ਆਪਣੇ ਮਹਿਦੂਦ, ਆਪਣੇ ਤਹਿਤ, ਆਪਣੇ ਇਸ ਸੰਸਾਰ ਦੇ ਵਿੱਚ ਦੁਬਾਰਾ ਇਹਨਾਂ ਨੇ ਫਸਾ ਕੇ ਰੱਖਣਾ ਹੁੰਦਾ ਹੈ। ਹੁਣ ਜਿਹੜੇ ਜੀਵ ਗੁਰਮੁਖ ਸਿਮਰਨ ਕਰਦੇ ਆ, ਉਹਨਾਂ ਨੂੰ ਇਹਨਾਂ ਦੀ ਚਾਲ ਪਤਾ ਲੱਗ ਜਾਂਦੀ ਹੈ ਵੀ ਇਹ ਜਿਹੜੇ ਆ ਇਹ ਧੜੇ ਬਣਾ ਕੇ ਬੈਠੇ ਆ। ਮਹਾਰਾਜ ਸਮਝਾਉਂਦੇ, ਕਹਿੰਦੇ ਕਲਯੁੱਗ ਦੇ ਵਿੱਚ ਇਹਨਾਂ ਨੇ ਇੰਨੇ ਕੁ ਇਸ ਟਾਈਮ ਧੜੇ ਬਣਾਏ ਹੋਏ ਆ, ਹਰ ਇੱਕ ਪਾਸੇ ਈਰਖਾ ਨਫ਼ਰਤ ਸ਼ੁਰੂ ਕਰ ਦਿੱਤੀ ਹੈ। ਨਾਮ ਨਾਲੋਂ ਤੋੜ ਦਿੱਤਾ ਹੈ, ਈਰਖਾ ਨਫ਼ਰਤ ਸ਼ੁਰੂ ਕਰ ਦਿੱਤੀ ਹੈ। ਤੇ ਇਸੇ ਕਰਕੇ ਗੁਰਮੁਖ ਪਿਆਰਿਓ, ਮਹਾਰਾਜ ਨੇ ਸਾਨੂੰ ਦੱਸ ਦਿੱਤਾ ਵੀ ਜੇ ਹੁਣ ਤੁਸੀਂ ਜਿਨ੍ਹਾਂ ਦੇ ਘਰਾਂ ਵਿੱਚ ਲੜਾਈਆਂ ਆ ਜਾਂ ਜਿਨ੍ਹਾਂ ਦੇ ਘਰ 'ਚ ਬਣਦੀ ਨਹੀਂ, ਸਾਰਾ ਹੀ ਪਰਿਵਾਰ ਬੈਠ ਕੇ ਇਕੱਠੇ ਸਿਮਰਨ ਕਰੋ। ਉਹਨੂੰ ਇਹ ਕਹਿ ਦਿਓ ਭਾਈ ਤੂੰ ਸਹੀ ਹੈ, 20 ਦਿਨ 25 ਦਿਨ ਆਪਾਂ ਸਿਮਰਨ ਕਰਨਾ ਇਕੱਠਿਆਂ ਨੇ ਬਹਿ ਕੇ, ਕਿਤੇ ਜਾਣ ਦੀ ਲੋੜ ਨਹੀਂ, ਇੱਥੇ ਹੀ ਮੈਂ ਆ, ਇੱਥੇ ਹੀ ਤੁਸੀਂ ਆ, ਜਦੋਂ ਮੈਨੂੰ ਮਰਜ਼ੀ ਮਿਲ ਕੇ ਪੁੱਛ ਲਿਓ। ਤੁਸੀਂ ਉਹਨਾਂ ਨੂੰ 20-25 ਦਿਨ ਇਕੱਠੇ ਬਿਠਾ ਕੇ ਸਿਮਰਨ ਕਰਾ ਦਿਓ। ਹੁਣ ਦੋ ਜੀਵਾਂ ਦੀ ਲੜਾਈ ਹੋ ਜਾਂਦੀ ਆ, ਉਹ ਕੀ ਕਰਦੇ ਨੇ, ਇੱਕ ਦੂਜੇ ਨਾਲ ਫਸ ਪੈਂਦੇ ਨੇ, ਡਾਂਗੋ ਡਾਂਗੀ ਹੋ ਜਾਂਦੇ ਆ। ਬਾਅਦ ਚ ਜਦੋਂ ਇਕੱਠੇ ਹੋ ਜਾਂਦੇ, ਕਹਿੰਦਾ ਯਾਰ ਮੈਂ ਤਾਂ ਨਹੀਂ, ਬਸ ਗੁੱਸਾ ਹੀ ਆ ਗਿਆ, ਮੈਂ ਤਾਂ ਕੁਝ ਕਿਹਾ ਨਹੀਂ, ਬਸ ਗੁੱਸਾ ਹੀ ਆ ਗਿਆ। ਉਹ ਗੁੱਸਾ ਨਹੀਂ ਆਇਆ, ਉਹ ਕਰ ਗਏ ਆਪਣਾ ਕੰਮ ਅੰਦਰੋਂ। ਮਨੁੱਖ ਸੁੱਤਾ ਹੋਇਆ ਹੈ, ਭਰਮ ਦੇ ਵਿੱਚ ਸੁੱਤਾ ਹੋਇਆ ਹੈ। ਇਸੇ ਕਰਕੇ ਜਦੋਂ ਤੁਸੀਂ ਘਰ ਦੇ ਵਿੱਚ ਸਿਮਰਨ ਕਰੋਗੇ, ਕਿਉਂਕਿ ਮਹਾਰਾਜ ਸਮਝਾਉਂਦੇ ਘਰ ਘਰ ਮੇ ਧਰਮਸ਼ਾਲ, ਜਦੋਂ ਤੁਸੀਂ ਘਰ ਦੇ ਵਿੱਚ ਇਕੱਠੇ ਬੈਠ ਕੇ ਸਿਮਰਨ ਕਰੋਗੇ ਤੁਹਾਡੀ ਸੁਰਤੀ ਇੱਕ ਹੋ ਜਾਣੀ ਹੈ। ਕਿਉਂਕਿ ਪਹਿਲਾਂ ਜਿਹੜੀ ਸੁਰਤੀ ਹੈ ਉਹ ਅਲੱਗ-ਅਲੱਗ ਹੈ, ਮਾਤਾ ਦੀ ਹੋਰ ਹੈ, ਪਿਤਾ ਦੀ ਹੋਰ ਹੈ, ਭੈਣ ਭਾਈ ਦੀ ਹੋਰ ਹੈ। ਜਦੋਂ ਤੁਸੀਂ ਅਭਿਆਸ ਕਰਨਾ ਸ਼ੁਰੂ ਕਰ ਦਿੱਤਾ, ਇਕੱਠੇ ਹੋ ਕੇ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ, ਤੁਹਾਡੀ ਸੁਰਤੀ ਇੱਕ ਹੋ ਜਾਣੀ ਹੈ। ਜਦੋਂ ਤੁਹਾਡੀ ਸੁਰਤੀ ਇੱਕ ਹੋ ਗਈ, ਤੁਹਾਡੇ ਅੰਦਰੋਂ ਇਹਨਾਂ ਪੰਜਾਂ ਦਾ ਵਿਕਾਰਾਂ ਦਾ ਜਾਲ ਟੁੱਟਣਾ ਸ਼ੁਰੂ ਹੋ ਜਾਣਾ, ਤੁਹਾਡੇ ਅੰਦਰ ਨਿਮਰਤਾ ਆਉਣੀ ਸ਼ੁਰੂ ਹੋ ਜਾਣੀ, ਤੁਸੀਂ ਲੜ ਹੀ ਨਹੀਂ ਸਕਦੇ। ਇਸੇ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਸਮਝਾਉਂਦੇ ਨੇ ਵੀ ਤੁਸੀਂ ਇਕੱਠੇ ਹੋ ਕੇ ਅਭਿਆਸ ਕਰੋ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਸੇ ਕੋਲ ਕੋਈ ਧਾਗੇ ਤਵੀਤ ਕਰਾਉਣ ਦੀ ਲੋੜ ਨਹੀਂ, ਸਭ ਪਖੰਡ ਹੈ। ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਨੇ ਗੁਰਬਾਣੀ ਗੁਰੂ ਵਿੱਚ ਸਮਝਾਤਾ, ਕਹਿੰਦੇ ਮਨਮੁਖ ਜਾਣੇ ਆਪਣੇ ਧੀਆਂ ਪੂਤ ਸੰਜੋਗ। ਹੁਣ ਮਨਮੁਖ ਜਿਹੜਾ ਜੀਵ ਆ ਉਹ ਉਹਨਾਂ ਨੂੰ ਆਪਣੇ ਜਾਣਦਾ, ਪਰ ਇਹ ਹੈਗੇ ਸੰਜੋਗ ਪਿਛਲੇ ਜਨਮ ਦੇ।
ਇਸੇ ਕਰਕੇ ਜਿਹੜੇ ਇਹ ਪੰਜ ਮਹਾਬਲੀ ਆ, ਇਹਨਾਂ ਨੇ ਘਰਾਂ ਦੇ ਵਿੱਚ, ਸਮਾਜ ਵਿੱਚ ਕਲੇਸ਼ ਪਾ ਕੇ ਰੱਖਿਆ ਹੈ। ਤੇ ਮਹਾਰਾਜ ਸਮਝਾਉਂਦੇ, ਕਹਿੰਦੇ ਖਸਮ ਵਿਸਾਰ ਕੀ ਇਹ ਰਸ ਭੋਗ, ਤਾਂ ਤਨ ਉੱਠ ਖਲੋਏ ਰੋਗ। ਕਹਿੰਦੇ ਉਹ ਮਾਲਕ ਨੂੰ ਛੱਡਤਾ, ਇਹਨਾਂ ਨੇ ਅੰਦਰੋਂ ਰੋਗ ਵਿਕਾਰ ਪੈਦਾ ਸ਼ੁਰੂ ਕਰ ਦਿੱਤੇ ਐ। ਇਸੇ ਕਰਕੇ ਘਰ ਦੇ ਵਿੱਚ ਪਿਆਰਿਓ ਗੁਰਬਾਣੀ ਦਾ ਤੇ ਸਿਮਰਨ ਦਾ ਪਹਿਰਾ ਜ਼ਰੂਰ ਲਾਇਆ ਕਰੋ। ਜੇ ਘਰ ਦੇ ਵਿੱਚ ਕੋਈ ਕਲੇਸ਼ ਹੈ, ਝਗੜਾ ਹੈ, ਬਾਣੀ ਦਾ ਸਿਮਰਨ ਦਾ ਪਹਿਰਾ ਲਾਓ, ਐਟੋਮੈਟਿਕ ਉਹ ਤੁਹਾਡੇ ਘਰ ਦੇ ਵਿੱਚੋਂ ਹੌਲੀ ਹੌਲੀ ਨਿਕਲਦਾ ਜਾਏਗਾ। ਕਿਉਂਕਿ ਜਦੋਂ ਅਸੀਂ ਸਿਮਰਨ ਕਰਦੇ ਹਾਂ ਨਾ, ਤੁਸੀਂ ਇਕੱਲੇ ਕਿਤੇ ਬਹਿ ਕੇ ਸਿਮਰਨ ਕਰਕੇ ਦੇਖ ਲੈਣਾ, ਪਹਿਲਾਂ ਦੇਖ ਲੈਣਾ ਮਨ ਦੀ ਕੀ ਹਾਲਤ ਹੈ, ਬਾਅਦ 'ਚ ਅੱਧਾ ਘੰਟਾ ਸਿਮਰਨ ਕਰਕੇ ਦੇਖ ਲੈਣਾ ਮਨ ਦੀ ਕੀ ਹਾਲਤ ਹੈ। ਮਨ ਟਿਕਾਊ ਵਿੱਚ ਆ ਜਾਂਦਾ ਹੈ, ਕਿਉਂਕਿ ਮਨ ਨੇ ਪਲਟਣਾ ਹੈ। ਹੁਣ ਇਹ ਮਨ ਸਿਆਣਾ ਬਣ ਕੇ ਬੈਠਾ ਹੈ। ਤੇ ਇਸੇ ਕਰਕੇ ਜਿਹੜੇ ਗੁਰਮੁਖ ਸਿਮਰਨ ਕਰਦੇ ਆ ਉਹ ਬਹੁਤ ਵੱਡੇ ਭਾਗਾਂ ਵਾਲੇ ਆ। ਪਰ ਘਰ ਦੇ ਵਿੱਚ ਜ਼ਰੂਰ ਆਪਣੇ ਸਿਮਰਨ ਕਰਿਆ ਕਰੋ। ਇਹ ਨਹੀਂ ਵੀ ਅਸੀਂ ਗੁਰਦੁਆਰੇ ਆਏ, ਇੱਥੇ ਸਿਮਰਨ ਕੀਤਾ, ਬਾਕੀ ਘਰ ਜਾ ਕੇ ਛੱਡਤਾ, ਨਹੀਂ। ਇੱਥੇ ਆ ਕੇ ਤਾਂ ਇਹ ਸਕੂਲ ਹੈ, ਸਤ ਸੰਗਤ ਸਤਿਗੁਰੂ ਚਟਸਾਲ ਹੈ, ਜਿੱਥੇ ਹਰ ਗੁਣ ਸਿੱਖਾ। ਇੱਥੇ ਤਾਂ ਹਰੀ ਦੇ ਗੁਣ ਸਿਖਾਏ ਜਾਂਦੇ ਆ। ਇੱਥੇ ਸਿੱਖ ਕੇ ਅਸੀਂ ਸਮਾਜ ਦੇ ਵਿੱਚ ਕਿੱਦਾਂ ਵਿਚਰਨਾ ਹੈ। ਇਸੇ ਕਰਕੇ ਗੁਰਮੁਖ ਪਿਆਰਿਓ, ਵੱਧ ਤੋਂ ਵੱਧ ਆਪਾਂ ਅਭਿਆਸ ਕਰਨਾ ਹੈ। ਤੇ ਅਭਿਆਸ ਦੇ ਵਿੱਚ ਸਾਰਾ ਕੁਛ ਹੀ ਆ ਜਾਂਦਾ। ਜਿਸ ਤਰ੍ਹਾਂ ਤੁਸੀਂ ਇੱਥੇ ਹੁਣ ਹਰ ਇੱਕ ਫਰਾਈਡੇ ਆਉਂਦੇ ਹੋ ਕਥਾ ਸੁਣਨ ਵਾਸਤੇ, ਵਿੱਚ ਅਭਿਆਸ ਕਰਦੇ ਸਾਡੇ ਬੜੇ ਸਵਾਸ ਜਮ੍ਹਾਂ ਹੁੰਦੇ ਆ, ਬੜਾ ਲਾਹਾ। ਇਸੇ ਕਰਕੇ ਜਦੋਂ ਅਸੀਂ ਅਭਿਆਸ ਕਰਦੇ ਹਾਂ, ਸਾਡੇ ਤੇ ਕੋਈ ਸੰਕਟ ਵੀ ਆਉਣਾ, ਕੋਈ ਦੁੱਖ ਵੀ ਆਉਣਾ ਨਾ, ਮੰਨ ਲਓ ਕੋਈ ਸਾਡੇ ਪਿਛਲੇ ਜਨਮਾਂ ਦਾ ਕੋਈ ਦੁੱਖ ਲਿਖਿਆ ਹੈ, ਮੰਨ ਲਓ ਕੋਈ ਸਾਡੇ ਆਉਣਾ, ਤੁਸੀਂ ਅਭਿਆਸ ਕਰਦੇ ਹੋ, ਮਾਲਕ ਸਹਿਜ ਸੁਭਾਅ ਕੱਟ ਦੇਗਾ ਉਹਨੂੰ। ਇੰਨੀ ਨਾਮ ਵਿੱਚ ਤਾਕਤ ਹੈ। ਜਦੋਂ ਆਪਾਂ ਦੇਖਦੇ ਹਾਂ ਜਿਹੜੇ ਅਭਿਆਸ ਕਰਦੇ ਆ, ਜੇ ਦੁੱਖ ਆ ਵੀ ਜਾਵੇ ਤਾਂ ਉਹ ਦੁੱਖ ਨੂੰ ਦੁੱਖ ਮੰਨਦੇ ਹੀ ਨਹੀਂ, ਸੁਰਤ ਹੀ ਇੰਨੀ ਉੱਚੀ ਚਲੇ ਜਾਂਦੀ ਹੈ, ਸਰੀਰ ਦੀ ਨਹੀਂ ਪਰਵਾਹ ਰਹਿੰਦੀ ਇਸ ਦੀ। ਤੇ ਮਾਲਕ ਸਾਡੇ ਫਿਰ ਜਿਹੜੇ ਦੁੱਖ ਹੈ ਉਹ ਕੱਟ ਦਿੰਦਾ ਹੈ। ਇਸੇ ਕਰਕੇ ਕਿਉਂਕਿ ਆਪਾਂ ਸਮਾਜ ਦੇ ਵਿੱਚ ਦੇਖਦੇ ਹਾਂ, ਖੂਨ ਦਾ ਰਿਸ਼ਤਾ ਕੋਈ ਮਾਇਨੇ ਨਹੀਂ ਰੱਖਦਾ, ਖੂਨ ਖੂਨ ਦਾ ਵੈਰੀ ਵੀ ਹੋ ਜਾਂਦਾ ਹੈ। ਰਿਸ਼ਤਾ ਕਾਹਦਾ ਹੈ? ਵਿਚਾਰਾਂ ਦਾ। ਖੂਨ ਖੂਨ ਦਾ ਵੈਰੀ ਵੀ ਹੋ ਜਾਂਦਾ, ਰਿਸ਼ਤਾ ਕਾਹਦਾ? ਵਿਚਾਰਾਂ ਦਾ। ਵਿਚਾਰ ਮਿਲ ਗਏ ਤੇ ਤੁਹਾਡਾ ਰਿਸ਼ਤਾ ਹੈ, ਵਿਚਾਰ ਨਹੀਂ ਮਿਲੇ ਤੁਸੀਂ ਵੈਰੀ ਬਣ ਜਾਣਾ ਇੱਕ ਦੂਜੇ ਦੇ। ਜਦੋਂ ਤੁਸੀਂ ਇਕੱਠੇ ਬਹਿ ਕੇ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ, ਤੁਹਾਡੇ ਵਿਚਾਰ ਇੱਕ ਹੋ ਜਾਣੇ ਸਾਰੇ ਜਾਣੇ, ਚਾਹੇ ਮਾਤਾ ਹੈ, ਚਾਹੇ ਪਿਤਾ ਹੈ, ਚਾਹੇ ਭੈਣ ਹੈ, ਚਾਹੇ ਭਾਈ ਹੈ, ਤੁਹਾਡੇ ਵਿਚਾਰ ਇੱਕ ਹੋ ਜਾਣੇ। ਜਦੋਂ ਤੁਹਾਡੇ ਵਿਚਾਰ ਇੱਕ ਹੋ ਗਏ, ਤੁਹਾਡੀ ਸੁਰਤੀ ਇੱਕ ਹੋ ਜਾਣੀ। ਗੁਰਮੰਤਰ ਵਿੱਚ ਇੰਨੀ ਪਾਵਰ ਹੈ, ਵਾਹਿਗੁਰੂ ਮੰਤਰ ਦੇ ਵਿੱਚ ਇਹਨੂੰ ਜਹਾਜ਼ ਦਾ ਨਾਮ ਦਿੱਤਾ ਹੈ। ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਪਰ ਚੜ੍ਹਨਾ ਤਾਂ ਸਾਨੂੰ ਹੁਣ ਆਪ ਪੈਣਾ ਨਾ। ਗੁਰੂ ਨਾਨਕ ਪਾਤਸ਼ਾਹ ਨੇ ਤਾਂ ਸਾਨੂੰ ਜਹਾਜ਼ ਦੇਤਾ, ਹੁਣ ਟਿਕਟ ਤਾਂ ਆਪਾਂ ਆਪ ਕਟਾਉਣੀ ਹੈ। ਇਸੇ ਕਰਕੇ ਜਦੋਂ ਅਸੀਂ ਇਸ ਗੁਰਮੰਤਰ ਦਾ ਜਾਪ ਕਰਾਂਗੇ ਸਾਰੇ ਜਾਣੇ ਇਕੱਠੇ ਬਹਿ ਕੇ ਘਰ ਦੇ ਵਿੱਚ, ਕੋਈ ਜੀਵ ਦਾਰੂ ਪੀਂਦਾ, ਕੋਈ ਨਸ਼ਾ ਕਰਦਾ ਘਰ ਦੇ ਵਿੱਚ, ਉਹਨੂੰ ਕੁਝ ਨਹੀਂ ਕਹਿਣਾ।
ਉਹਨੂੰ ਕਹਿਣਾ ਭਾਈ ਸਾਡੇ ਨਾਲ 1 ਘੰਟਾ ਅੱਧਾ ਘੰਟਾ, ਜਦੋਂ ਤੁਸੀਂ ਸਿੱਧੀ ਚੋਟ ਮਾਰੋਗੇ ਉਹ ਭਟਕੇਗਾ। ਜਦੋਂ ਤੁਸੀਂ ਉਹਨੂੰ ਕਹੋਗੇ ਭਾਈ ਕੋਈ ਗੱਲ ਨਹੀਂ ਤੂੰ ਕੱਲ੍ਹ ਨੂੰ ਪੀ ਲੈ, ਪਰ ਪਹਿਲਾਂ ਸਾਡੇ ਨਾਲ ਮੂੰਹ ਹੱਥ ਧੋ ਕੇ 10 ਮਿੰਟ ਬਹਿ ਕੇ ਸਿਮਰਨ ਕਰ। ਸਿਮਰਨ ਅੰਦਰ ਜਾਏਗਾ, ਕੋਹੜ ਬਾਹਰ ਆਏਗਾ। ਕਿਉਂਕਿ ਨਸ਼ਾ ਜੀਵ ਨਹੀਂ ਕਰ ਰਿਹਾ, ਇਹ ਪੰਜ ਮਹਾਬਲੀ ਅੰਦਰ ਬੈਠੇ ਨੇ, ਇਹ ਨਸ਼ਾ ਕਰਵਾ ਰਹੇ ਨੇ। ਕਿਉਂਕਿ ਜਿਹਨੂੰ ਪਤਾ ਹੋਵੇ ਵੀ ਮੇਰੇ ਹੱਥ ਵਿੱਚ ਜ਼ਹਿਰ ਹੈ, ਉਹ ਕਦੀ ਖਾਏਗਾ ਨਹੀਂ। ਹੁਣ ਜਿਹੜਾ ਵੀ ਨਸ਼ਾ ਹੈ ਉਹ ਜ਼ਹਿਰ ਹੈ, ਪਰ ਮਨੁੱਖ ਕਿਉਂ ਖਾਂਦਾ? ਉਹਦੇ ਵਿੱਚੋਂ ਰਸ ਲੈ ਰਿਹਾ। ਜੇ ਸ਼ਰਾਬ ਦੇ ਵਿੱਚ ਨਸ਼ਾ ਨਾ ਹੋਵੇ ਤਾਂ ਕੋਈ ਪੀਵੇ ਹੀ ਨਾ ਇਹਨੂੰ। ਜਦੋਂ ਨਸ਼ਾ ਹੁੰਦਾ ਆ, ਥੋੜ੍ਹੀ ਜਿਹੀ ਸੁੱਧ ਬੁੱਧ ਜਿਹੀ ਘੁੰਮ ਜਾਂਦੀ ਆ, ਸਿਰ ਘੁੰਮਣ ਲੱਗ ਪੈਂਦਾ, ਉਹ ਆਨੰਦ ਜਿਹਾ ਬਣ ਜਾਂਦਾ, ਪਰ ਬਾਅਦ 'ਚ ਉਹ ਤੋਂ ਡਬਲ ਜ਼ਿਆਦਾ ਵਿਚਾਰ ਪ੍ਰਗਟ ਹੋ ਜਾਂਦੇ ਅੰਦਰ ਸਾਡੇ। ਇਹ ਪੰਜ ਦੂਤ ਕਰ ਦਿੰਦੇ ਆ। ਇਸੇ ਕਰਕੇ ਆਪਾਂ ਕੋਸ਼ਿਸ਼ ਕਰਨੀ ਆ, ਚਾਹੇ ਕੋਈ ਨਸ਼ਾ ਕਰਦਾ ਸੰਸਾਰ 'ਚ, ਚਾਹੇ ਕਿਸ ਤਰ੍ਹਾਂ ਦਾ ਮਨੁੱਖ ਆ, ਉਹਨੂੰ ਨਾਲ ਬਿਠਾ ਕੇ ਸਿਮਰਨ ਕਰਾਓ, ਤਰਸ ਖਾਓ ਉਹਦੇ ਉੱਤੇ। ਕਿਉਂਕਿ ਹਰ ਇੱਕ ਜੀਵ ਇਸ ਸੰਸਾਰ ਦੇ ਵਿੱਚ ਫਸਿਆ ਹੋਇਆ ਹੈ। ਆਪਾਂ ਸਾਰੇ ਜਾਣੇ ਕਾਲ ਦੇ ਦਾਇਰੇ 'ਚ ਫਸੇ ਹਾਂ, ਜਿੰਨੇ ਵੀ ਆਪਾਂ ਬੈਠੇ ਸਾਰੇ ਫਸੇ ਹਾਂ, ਕਾਲ ਦੇ ਸ਼ਿਕੰਜੇ 'ਚ ਹਾਂ। ਜਿਹਨੂੰ ਮਹਾਰਾਜ ਸਮਝਾਉਂਦੇ, ਸਭ ਜਗ ਵਾਧਿਓ ਕਾਲ ਕੋ ਬਿਨ ਗੁਰ ਕਾਲ ਅਫਾਰ। ਇਹ ਹੁਣ ਕਾਲ ਦੇ ਦਾਇਰੇ ਵਿੱਚੋਂ ਨਿਕਲ ਅਸੀਂ ਤਾਂ ਹੀ ਸਕਦੇ ਹਾਂ ਜੇ ਅਸੀਂ ਸਾਰਿਆਂ ਦੇ ਨਾਲ ਸਾਰਿਆਂ ਨੂੰ ਆਪਾਂ ਸਿਮਰਨ ਕਰਾਈਏ। ਕਹੋ ਨਾਨਕ ਇਹ ਤਤ ਵਿਚਾਰਾ, ਬਿਨ ਹਰ ਭਜਨ ਨਾਹੀ ਛੁਟਕਾਰਾ। ਭਜਨ ਤੋਂ ਬਿਨਾਂ ਤਾਂ ਪੰਜਾਂ ਨੇ ਹਟਣਾ ਨਹੀਂ ਪਾਸੇ, ਜੋ ਮਰਜ਼ੀ ਕਰ ਲਓ। ਜਿੰਨਾ ਚਿਰ ਤੁਸੀਂ ਭਜਨ ਨਹੀਂ ਕਰਦੇ, ਓਨਾ ਚਿਰ ਇਹਨਾਂ ਨੇ ਪਾਸੇ ਨਹੀਂ ਹੋਣਾ। ਜੇ ਤੁਸੀਂ ਗੁਰੂ ਘਰ ਸੇਵਾ ਕਰਦੇ ਹੋ, ਬਹੁਤ ਅੱਛੀ ਗੱਲ ਹੈ, ਇਹਨੀ ਅੰਦਰੋਂ ਹਉਮੈ ਫੜੀ ਕਰ ਦੇਣੀ ਆ, ਤੂੰ ਇੰਨੀ ਸੇਵਾ ਕਰਦਾ। ਇਹਨਾਂ ਨੂੰ ਮਾਰਨ ਵਾਸਤੇ ਸ਼ਬਦ ਦਾ ਅਭਿਆਸ, ਜਿਉਂ ਤੁਸੀਂ ਅਭਿਆਸ ਕਰੋਗੇ, ਕਿਉਂਕਿ ਅਭਿਆਸ ਕਰਨ ਦੇ ਨਾਲ ਕੀ ਆਉਂਦਾ, ਆਪਣੇ ਆਪ ਦੀ ਸੋਝੀ ਆਉਂਦੀ ਹੈ, ਆਪਣਾ ਵਜੂਦ ਪਤਾ ਲੱਗਦਾ ਹੈ, ਆਪਣੇ ਆਪ ਦਾ ਪਤਾ ਲੱਗਦਾ। ਫਿਰ ਸਾਡੇ ਅੰਦਰੋਂ ਇਹ ਆਸ਼ਾ ਅਭਿਲਾਸ਼ਾ ਸਭ ਮਰ ਜਾਂਦੀਆਂ, ਵਿਚਾਰ ਇੱਕ ਹੋ ਜਾਂਦੇ ਆ। ਤੇ ਮਹਾਰਾਜ ਕਹਿੰਦੇ ਜਿਹੜੇ ਵਿਚਾਰ ਆ ਇਹੀ ਤੁਹਾਡੇ ਅੱਗੇ ਤਾਂ ਬੰਧਨਾ ਹੈ, ਤੁਸੀਂ ਵਿਚਾਰ ਹੀ ਖਤਮ ਕਰ ਦਿਓ। ਹੁਣ ਇੱਕ ਬੱਚਾ ਮਾਂ ਦੀ ਗੋਦ ਦੇ ਵਿੱਚ ਲੰਮਾ ਪਿਆ ਆ, ਉਹਨੂੰ ਕੋਈ ਫਿਕਰ ਹੈ? ਉਹਨੂੰ ਕੋਈ ਫਿਕਰ ਨਹੀਂ। ਜਦੋਂ ਉਹਨੂੰ ਭੁੱਖ ਲੱਗਦੀ ਹੈ ਉਦੋਂ ਰੋਣਾ ਸ਼ੁਰੂ ਕਰ ਦਿੰਦਾ ਹੈ। ਮਾਂ ਨੂੰ ਫਿਕਰ ਹੈ ਉਹਦਾ ਲੈਟਰਿੰਗ, ਬਾਥਰੂਮ, ਉਹਨੂੰ ਨਹਾਉਣਾ ਧਵਾਉਣਾ, ਕਿਹੜੇ ਕੱਪੜੇ ਪਾਉਣੇ, ਮਾਂ ਨੂੰ ਫਿਕਰ ਹੈ। ਤੁਸੀਂ ਇੱਕ ਤਾਂ ਇਹ ਗੱਲ ਲਾਹ ਕੇ ਸਿੱਟ ਦਿਓ ਵੀ ਅੱਗੇ ਦਾ ਸੋਚਣਾ ਹੀ ਨਹੀਂ ਵੀ ਅੱਗੇ ਮੇਰੇ ਨਾਲ ਕੀ ਹੋਣਾ। ਹੁਣ ਸਾਨੂੰ ਪਤਾ ਸੀ ਆਪਾਂ ਇੱਥੇ ਇਕੱਠਿਆਂ ਨੇ ਬਹਿਣਾ ਸਾਰਿਆਂ, ਨਹੀਂ ਪਤਾ ਸੀ ਸਾਨੂੰ। ਇਹ ਸਾਡੇ ਅੰਦਰ ਸੋਚ ਚੱਲਣ ਦਾ ਹੀ ਅੰਦਰ ਪੰਜ ਦੇ ਰਹੇ ਆ, ਤੂੰ ਇੱਥੇ ਐਂ ਕਰਨਾ ਆ, ਤੂੰ ਅੱਗੇ ਆਹ ਕਰਨਾ। ਮਨ ਭੱਜੀ ਜਾਂਦਾ ਵਿਚਾਰਾਂ ਵਿੱਚ, ਮਨ ਭੱਜਦਾ, ਮਨ ਦੁਖੀ ਹੁੰਦਾ ਹੈ ਵੀ ਤੂੰ ਇੱਥੋਂ ਤੂੰ ਅੱਗੇ ਕੈਨੇਡਾ ਜਾਣਾ, ਅਮਰੀਕਾ ਜਾਣਾ। ਕੈਨੇਡਾ 'ਚ ਕਿੰਨੇ ਕਿਸੇ ਦੇ ਸੁੱਖ ਵਾ? ਤੁਸੀਂ ਕੈਨੇਡਾ ਵਾਲਿਆਂ ਨੂੰ ਫੋਨ ਕਰਕੇ ਪੁੱਛ ਕੇ ਦੇਖ ਲਓ, ਸਭ ਦੁਖੀ ਹੈ, ਚੀਕਾਂ ਪੈਂਦੀਆਂ ਕਰੋੜਾਂ ਕਰੋੜਾਂ ਦੀਆਂ ਕੋਠੀਆਂ ਵਿੱਚ। ਇਸੇ ਕਰਕੇ ਤੁਸੀਂ ਵਿਚਾਰ ਬੰਦ ਕਰੋ ਆਪਣੇ। ਪਿੱਛੇ ਦਾ ਸਮਾਂ ਜਿਹੜਾ ਲੰਘ ਗਿਆ, ਚਾਹੇ ਤੁਸੀਂ ਚੰਗਾ ਬਤੀਤ ਕੀਤਾ, ਚਾਹੇ ਤੁਸੀਂ ਕਾਮੀ ਸੀ, ਕ੍ਰੋਧੀ ਸੀ, ਲੋਭੀ ਸੀ, ਜੋ ਵੀ ਕਰਤਾ ਉਹਨੂੰ ਖਤਮ ਕਰੋ, ਉਹ ਹੋ ਗਿਆ। ਹੁਣ ਉਹਦਾ ਕੋਈ ਹੱਲ ਨਹੀਂ, ਉਹਨੂੰ ਵਿਚਾਰ ਹੀ ਨਹੀਂ ਆਉਣ ਦੇਣਾ ਪਿਛਲਾ, ਤੇ ਅੱਗੇ ਦਾ ਸੋਚਣਾ ਨਹੀਂ, ਵਰਤਮਾਨ ਦੇ ਵਿੱਚ ਰਹਿਣਾ। ਤੇ ਵਰਤਮਾਨ ਦੇ ਰਹਿਣਾ ਵਿੱਚ ਕਿੱਦਾਂ? ਜਿੱਦਾਂ ਇੱਕ ਬੱਚਾ ਮਾਂ ਦੀ ਗੋਦ ਦੇ ਵਿੱਚ ਸੁੱਤਾ, ਉਹਨੂੰ ਕੋਈ ਫਿਕਰ ਨਹੀਂ, ਠੀਕ ਆ, ਦੁੱਖ ਆ ਗਿਆ ਤੂੰ ਦੇਣ ਵਾਲਾ ਆ, ਸੁੱਖ ਆ ਗਿਆ ਤੂੰ ਦੇਣ ਵਾਲਾ ਆ। ਫਿਰ ਮਨ ਜਿਹੜਾ ਆ ਉਹ ਸਾਡਾ ਨਿਊਟਰਲ ਹੋ ਜਾਏਗਾ ਤੇ ਸਾਨੂੰ ਆਪਣੇ ਆਪ ਦੀ ਸੋਝੀ ਆਏਗੀ। ਆਹੀ ਤਾਂ ਟੈਨਸ਼ਨਾਂ 50 ਆਪਣੇ ਉੱਤੇ ਆਪ ਹੀ ਪਾਈਆਂ ਆ, ਮੇਰੇ ਬੱਚੇ ਸੈੱਟ ਹੋ ਜਾਣ। ਹੁਣ ਸਾਨੂੰ ਕੀ ਪਤਾ ਵੀ ਬੱਚਿਆਂ ਨੇ ਪਿਛਲੇ ਜਨਮ ਦੇ ਕਿਹੜੇ ਕਰਮ ਕੀਤੇ ਹੋ ਆ, ਕਿਉਂਕਿ ਸਾਡੇ ਮਾਤਾ ਪਿਤਾ ਦੇ ਸੰਯੋਗ ਦੇ ਨਾਲ ਤਾਂ ਸਰੀਰ ਤਿਆਰ ਹੋਇਆ, ਜਿਹੜੀ ਅੰਦਰ ਜੋਤ ਹੈ ਉਹ ਤਾਂ ਪ੍ਰਮਾਤਮਾ ਕੋਲੋਂ ਆਈ ਹੈ। ਕੋਈ ਸਾਡੇ ਬੱਚੇ ਨਹੀਂ। ਮਹਾਰਾਜ ਗੁਰਬਾਣੀ 'ਚ ਦੱਸਦੇ ਨੇ, ਮਹਾਰਾਜ ਕਹਿੰਦੇ ਮਨਮੁਖ ਜਾਣੇ ਆਪਣੇ ਧੀਆਂ ਪੂਤ ਸੰਜੋਗ, ਇਹ ਤਾਂ ਪਿਛਲੇ ਜਨਮ ਦੇ ਸੰਜੋਗੀ ਹੈ। ਚਾਹੇ ਧੀ ਹੈ, ਚਾਹੇ ਪੁੱਤ ਹੈ, ਚਾਹੇ ਮਾਂ, ਕੋਈ ਮਾਂ ਬਣ ਗਿਆ, ਕੋਈ ਧੀ ਬਣ ਗਈ, ਕੋਈ ਪੁੱਤ ਬਣ ਗਿਆ, ਕੋਈ ਪਿਤਾ ਬਣ ਗਿਆ, ਪਿਛਲੇ ਜਨਮ ਦੇ ਸੰਜੋਗੀ ਹੈ। ਪਰ ਕਹਿੰਦੇ ਅੰਤ ਵੇਲੇ ਤੇਰੇ ਕੋਈ ਸਹਾਈ ਨਹੀਂ ਹੋਣਾ, ਕਿਉਂਕਿ ਪਰਮਾਤਮਾ ਆ ਜਿਹੜਾ ਸਾਨੂੰ ਮਾਤਾ ਦੇ ਗਰਭ ਦੇ ਵਿੱਚ ਵੀ ਜਿੰਦਾ ਰੱਖਦਾ, ਸਵਾਸ ਦੇ ਕੇ ਸਾਡਾ ਸਰੀਰ ਤਿਆਰ ਕਰਦਾ ਹੈ। ਉੱਥੇ ਤਾਂ ਨਹੀਂ ਸਾਡੀ ਸੋਚ ਚੱਲੀ। ਫਿਰ 9 ਮਹੀਨੇ ਮਾਤਾ ਦੇ ਗਰਭ ਤੋਂ ਅਸੀਂ ਬਾਹਰ ਆਏ, ਬੱਚੇ ਰਹੇ, ਮਾਲਕ ਨੇ ਮਾਤਾ ਦੇ ਰੂਪ ਦੇ ਵਿੱਚ ਸਾਨੂੰ ਪਾਲਿਆ। ਹੁਣ ਸਾਨ ਦੀ ਗੱਲ ਕਰੀਏ, ਪ੍ਰਮਾਤਮਾ ਦਾ ਕੀ ਸਾਨ ਹੈ? ਮਾੜਾ ਜਿਹਾ ਦੁੱਖ ਹੁੰਦਾ ਚੱਕ ਕੇ ਅਸੀਂ ਪਰਮਾਤਮਾ ਨੂੰ ਮਿਹਣਾ ਦੇ ਦਿੰਦੇ ਹਾਂ। ਜੇ ਪਰਮਾਤਮਾ ਪੁੱਛੇ ਤੈਨੂੰ ਮਾਂ ਦੇ ਗਰਭ ਵਿੱਚ ਕੌਣ ਪਾਲਦਾ ਸੀ? ਮਾਤ ਗਰਭ ਮੇ ਆਪਨ ਸਿਮਰਨ ਦੇ ਤੈ ਤੁਮ ਰਾਖਣ ਹਾਰੀ। ਉੱਥੇ ਸਿਮਰਨ ਚੱਲਣ ਦਿਆ ਸੀ, ਉਹ ਨਾਮ ਚੱਲਦਾ ਸੀ, ਮਨ ਨਾਮ ਨਾਲ ਜੁੜਿਆ ਸੀ, ਇਹ ਕਲਬੂਤ ਤਿਆਰ ਹੋ ਰਿਹਾ ਸੀ। ਉੱਥੇ ਪਰਮਾਤਮਾ ਸਾਨੂੰ ਮਾਤਾ ਦੇ ਗਰਭ ਵਿੱਚ ਇੰਨੀ ਅਗਨ ਦੇ ਵਿੱਚ ਰੱਖਦਾ ਸੀ। ਵਿਚਾਰ ਨੂੰ ਸੁਣਨਾ, ਨਾਲ ਹਿਰਦੇ 'ਚ ਵਸਾਉਣਾ, ਫਿਰ ਸੋਚਣਾ ਬਹਿ ਕੇ ਇਕੱਲੇ ਬਾਰ-ਬਾਰ, ਕਿਉਂਕਿ ਮਨ ਆ ਇਹ ਪੰਜਾਂ ਨੇ ਕਿੱਥੇ ਵੀ ਸਿੱਟ ਲੈਣਾ ਇਹਨੂੰ। ਉੱਥੇ ਵੀ ਸਾਨੂੰ ਫਿਕਰ ਨਹੀਂ ਸੀ ਮਾਂ ਦੇ ਗਰਭ ਵਿੱਚ। ਜਦੋਂ ਜਨਮ ਹੋਇਆ ਉਦੋਂ ਮਾਂ ਜਾਣਦੀ ਆ, ਮਾਂ ਦਾ ਦੇਣ ਕੋਈ ਦੇ ਨਹੀਂ ਸਕਦਾ। ਮੈਂ ਪਹਿਲਾਂ ਵੀ ਇਹ ਬੇਨਤੀ ਕਰਦਾ, ਜੇ ਗੁਰੂ ਘਰ ਆਉਂਦੇ ਆ, ਜੇ ਮਾਂ ਪਿਓ ਦੀ ਕਦਰ ਨਹੀਂ ਕਰਦੇ ਤਾਂ ਕੋਈ ਤੁਹਾਡੀ ਸੇਵਾ ਨਹੀਂ ਲੱਗਣੀ। ਇਹ ਪੱਲੇ ਬੰਨ੍ਹ ਕੇ ਜਾਣੀ ਗੱਲ ਏ, ਕਿਉਂਕਿ ਰੱਬ ਨੇ ਮਾਂ ਦੇ ਜ਼ਰੀਏ ਸਾਨੂੰ ਇਸ ਸੰਸਾਰ ਦੇ ਵਿੱਚ ਭੇਜਿਆ ਹੈ। ਮਾਂ ਜਨਮ ਦੇਣ ਲੱਗੀ ਹੈ ਤੇ ਮਾਂ ਨੂੰ ਪਤਾ ਹੈ ਕਿ ਕਿੰਨਾ ਦੁੱਖ ਸਿਆ ਆ। ਜਦੋਂ ਜਨਮ ਦਿੰਦੀ ਹੈ, ਮਾਂ ਦਾ ਦੂਜਾ ਜਨਮ ਹੁੰਦਾ ਹੈ। ਮਾਂ ਸਾਡਾ ਗੰਦ ਮੂਤਰ ਮਲ ਮੂਤਰ ਸਾਫ਼ ਕਰਦੀ ਹੈ, ਮਾਂ ਸਾਨੂੰ ਸੋਹਣੇ ਕੱਪੜੇ ਪਹਿਨਾਉਂਦੀ ਹੈ। ਪਰ ਜਦੋਂ ਅਸੀਂ ਮਾਂ ਨੂੰ ਧੱਕਾ ਮਾਰ ਦਿੰਦੇ ਹਾਂ, ਰੱਬ ਨੂੰ ਧੱਕਾ ਮਾਰ ਦਿੰਦੇ ਹਾਂ। ਸੀਗਾ ਪਰਮਾਤਮਾ ਹੀ, ਸੀਗਾ ਪਰਮਾਤਮਾ ਹੀ, ਕਰਦਾ ਮਾਂ ਦੇ ਰੂਹ ਸੀ, ਪਿਤਾ ਦੇ ਥਰੂ ਕਰਦਾ ਸੀ, ਸੀ ਪਰਮਾਤਮਾ ਹੀ। ਪਰ ਉਹ ਕਹਿੰਦਾ ਜਿਹਦੇ ਰਾਹੀਂ ਤੈਨੂੰ ਦੁਨੀਆ 'ਚ ਭੇਜਿਆ, ਤੂੰ ਉਹਦਾ ਸਤਿਕਾਰ ਨਹੀਂ ਕੀਤਾ, ਤੂੰ ਮੇਰਾ ਕੀ ਕਰੇਂਗਾ? ਪਰਮਾਤਮਾ ਦਾ ਸਤਿਕਾਰ ਕਰਨਾ, ਮਾਂ ਪਿਓ ਦਾ ਸਤਿਕਾਰ ਕਰੋ, ਬਾਣੀ ਪੜ੍ਹੋ, ਜਾਪ ਕਰੋ, ਮਾਂ ਪਿਓ ਦਾ ਸਤਿਕਾਰ ਕਰੋ, ਮਾਂ ਪਿਓ ਨੂੰ ਠੋਕਰ ਨਾ ਕਦੀ ਮਾਰਿਓ।
ਜਿੱਦਾਂ ਆਪਾਂ ਵਾਰਤਾ ਪੜ੍ਹਦੇ ਹੁੰਦੇ ਸੀ ਨਾ, ਇੱਕ ਵਾਰੀ ਇੱਕ ਬਜ਼ੁਰਗ ਘਰ ਦੇ ਵਿੱਚ ਖੰਘਦਾ ਸੀ, ਉਹ ਕਹਿੰਦੇ ਇਹਨੂੰ ਸਿੱਟ ਕੇ ਆ ਦਰਿਆ ਦੇ ਵਿੱਚ। ਜਦੋਂ ਸਿੱਟਣ ਗਿਆ, ਉਹ ਕਹਿੰਦਾ ਗਾਹਾਂ ਸਿੱਟੀ, ਇੱਥੇ ਤਾਂ ਮੈਂ ਆਪਣਾ ਪਿਓ ਸਿੱਟਿਆ ਸੀ। ਇਸੇ ਕਰਕੇ ਰੱਬ ਨੂੰ ਪਾਉਣਾ ਹੈ, ਮਾਂ ਪਿਓ ਦੀ ਸੇਵਾ, ਮਾਂ ਪਿਓ ਦੇ ਬਚਨਾਂ ਨੂੰ ਐਂ ਛੱਡ ਦੇਣਾ ਆਪਾਂ। ਮਾਂ ਪਿਓ ਸਾਨੂੰ ਕੌੜਾ ਵੀ ਬੋਲਦੇ ਨੇ, ਮਾਂ ਪਿਓ ਸਾਨੂੰ ਵੱਧ ਘੱਟ ਵੀ ਬੋਲਦੇ ਨੇ, ਸਾਡੇ ਤੇ ਗੁੱਸਾ ਵੀ ਕਰਦੇ ਨੇ, ਪਰ ਮਾਂ ਮਰਦੇ ਦਮ ਤੱਕ ਆਪਣੇ ਪੁੱਤ ਨੂੰ ਕਦੀ ਛੱਡਦੀ ਨਹੀਂ ਅੰਦਰੋਂ। ਪਿਓ ਸਾਰੀ ਜ਼ਿੰਦਗੀ ਕੁੱਲੀ ਬਣ ਕੇ ਇਸ ਸੰਸਾਰ ਦੇ ਵਿੱਚ ਵਿਚਰਦਾ, ਮੇਰੇ ਪੁੱਤ ਦਾ ਵੀ ਬਣ ਜਾਣ। ਤੁਸੀਂ ਸਾਰੇ ਬੱਚਿਆਂ ਵਾਲੇ ਹੋ, ਜਿੰਨੇ ਵੀ ਤੁਸੀਂ ਬੈਠੇ ਹੋ, ਕਿ ਸੋਚਦੇ ਨਹੀਂ ਆਪਣੀ ਔਲਾਦ ਬਾਰੇ ਕਿ ਮੇਰੇ ਪੁੱਤ ਦਾ ਆਹ ਬਣ ਜਾਏ, ਮੈਂ ਆਹ ਥਾਂ ਲੈ ਲਵਾਂ, ਮੈਂ ਆਹ ਘਰ ਲੈ ਲਵਾਂ, ਮੈਂ ਆਹ ਕਰ ਲਵਾਂ, ਮੇਰੇ ਬੱਚੇ ਦਾ ਆਹ ਬਣ ਜਾਏ। ਇਸ ਤਰ੍ਹਾਂ ਹੀ ਮਾਂ ਸੋਚਦੀ ਆ ਵੀ ਮੇਰੀਆਂ ਧੀਆਂ ਦਾ ਆਹ ਬਣ ਜਾਏ, ਮੈਂ ਧੀਆਂ ਵਿਆਹੁਣੀਆਂ, ਘਰ ਦੇ ਵਿੱਚ ਮੈਂ ਆਹ ਸਮਾਨ ਜੋੜ ਲਵਾਂ। ਧੀ ਘਰ 'ਚ ਪੈਦਾ ਹੁੰਦੀ, ਪਹਿਲਾਂ ਮਾਂ ਨੂੰ ਫਿਕਰ ਪੈ ਜਾਂਦਾ ਵੀ ਆਹ ਸਮਾਨ ਮੈਂ ਦਾਜ 'ਚ ਦੇਣਾ ਹੈ। ਪਿਓ ਸਾਰੀ ਜ਼ਿੰਦਗੀ ਕੁੱਲੀ ਬਣ ਕੇ ਰਿਹਾ, ਜਦੋਂ ਅੰਤਮ ਸਮੇਂ ਅਸੀਂ ਉਹਨਾਂ ਨੂੰ ਧੱਕਾ ਮਾਰ ਦਿੰਦੇ ਹਾਂ, ਬਸ ਗਏ, ਗਿਆ ਜੀਵਨ। ਇਸੇ ਕਰਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਗੁਰੂ ਗੋਬਿੰਦ ਸਿੰਘ ਮਾਤਾ ਗੁਜਰ ਕੌਰ ਦੇ ਪੈਰੀਂ ਹੱਥ ਲਾਉਂਦੇ ਸੀ ਸਤਿਗੁਰ, ਤੇ ਮਾਤਾ ਜੀ ਕੀ ਕਹਿੰਦੇ ਸੀ? ਕਹਿੰਦੇ ਪੁੱਤਰ ਮੇਰੇ ਪੈਰੀਂ ਹੱਥ ਨਾ ਲਾ, ਤੇਰੇ ਵਿੱਚੋਂ ਮੈਨੂੰ ਰੱਬ ਦੀ ਝਲਕ ਪੈਂਦੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਗੁਰੂ ਗੋਬਿੰਦ ਸਿੰਘ ਜੀ ਫੇਰ ਲਾ ਦਿੰਦੇ ਸੀ, ਕਹਿੰਦੇ ਮਾਂ ਜੇ ਤੇਰੇ ਵਿੱਚੋਂ ਮੇਰੇ ਵਿੱਚੋਂ ਤੈਨੂੰ ਰੱਬ ਦੀ ਝਲਕ ਪੈਂਦੀ ਹੈ ਤੇ ਇਹ ਤੇਰੀਆਂ ਹੀ ਲੋਰੀਆਂ ਆ। ਸਾਡੇ ਗੁਰੂਆਂ ਨੇ ਸਾਨੂੰ ਮਾਂ ਪਿਓ ਦਾ ਸਤਿਕਾਰ ਸਿਖਾਇਆ। ਇਸੇ ਕਰਕੇ ਮਾਂ ਪਿਓ ਦਾ ਸਤਿਕਾਰ ਕਰਨਾ ਹੈ, ਭੈਣ ਭਾਈ ਦਾ ਸਤਿਕਾਰ ਕਰਨਾ ਹੈ। ਠੀਕ ਆ, ਵਿਚਾਰ ਨਹੀਂ ਮਿਲਦੇ, ਕੋਈ ਮਾੜਾ ਚੰਗਾ ਬੋਲਦਾ, ਕੋਈ ਗੱਲ ਹੀ ਨਹੀਂ, ਪਰਵਾਹ ਹੀ ਨਹੀਂ ਕਰਨੀ। ਰੰਗ ਰੋਵੈ ਰੰਗ ਹੱਸੈ, ਚੁੱਪ ਵੀ ਕਰ ਜਾਏ, ਪਰਵਾਹ ਨਹੀਂ ਕਿਸੇ ਕੇਰੀ, ਬਾਤ ਸੱਚੇ ਨਾਹੀ। ਸਭ ਦੇ ਅੰਦਰ ਨਿਰੰਕਾਰ ਦੀ ਜੋਤ ਹੈ, ਤੁਹਾਡੇ ਅੰਦਰ ਵੀ ਹੈ, ਮੇਰੇ ਅੰਦਰ ਵੀ ਹੈ, ਸ਼ਰਾਬੀ ਅੰਦਰ ਵੀ ਹੈ, ਪਾਪੀ ਅੰਦਰ ਵੀ ਹੈ, ਕਸਾਈ ਅੰਦਰ ਵੀ ਹੈ। ਜਿਹੋ ਜਿਹਾ ਇਸ ਸੰਸਾਰ 'ਚ ਕਰੋਗੇ ਉਹੋ ਜਿਹਾ ਆਪਾਂ ਨੂੰ ਭੋਗਣਾ ਪੈਣਾ। ਫਿਰ ਸਾਨੂੰ ਦੂਜੇ ਨੂੰ ਮਿਹਣਾ ਦੇਣ ਦੀ ਕੀ ਲੋੜ ਹੈ? ਕਿਉਂਕਿ ਹਰ ਇੱਕ ਜਗ੍ਹਾ ਮਾਲਕ ਹੈ, ਹਰ ਇੱਕ ਜਗ੍ਹਾ ਉਹ ਦੇਖ ਰਿਹਾ ਹੈ ਪਰਮਾਤਮਾ ਸਾਨੂੰ। ਇਸੇ ਕਰਕੇ ਪਿਆਰਿਓ ਆਪਾਂ ਕੋਸ਼ਿਸ਼ ਕਰਨੀ ਹੈ, ਘਰ ਦੇ ਵਿੱਚ ਸਿਮਰਨ ਕਰਨਾ ਹੈ, ਮਾਤਾ ਪਿਤਾ ਦੀ ਸੇਵਾ ਕਰਨੀ ਹੈ, ਭੈਣਾਂ ਭਰਾਵਾਂ ਦਾ ਸਤਿਕਾਰ ਕਰਨਾ ਹੈ, ਸੰਸਾਰ ਦੇ ਵਿੱਚ ਵਿਚਰਨਾ, ਗੁਰਮੁਖਾਂ ਦਾ ਸਤਿਕਾਰ ਕਰਨਾ। ਇੱਕ ਮੈਂ ਬੇਨਤੀ ਹੋਰ ਕਰਾਂ, ਪਰਮਾਤਮਾ ਕੋਈ ਵੀ ਰੂਪ ਧਾਰਨ ਕਰਕੇ ਸਾਡੇ ਅੱਗੇ ਆ ਜਾਂਦਾ ਕਿਸੇ ਵੇਲੇ ਪਰਖ ਕਰਨ ਵਾਸਤੇ, ਪਰ ਸਾਡਾ ਮਨ ਜਿਹੜਾ ਸੁੱਤਾ ਹੁੰਦਾ ਸਾਨੂੰ ਪਤਾ ਨਹੀਂ ਲੱਗਦਾ, ਕਿਉਂਕਿ ਪਰਮਾਤਮਾ ਨੇ ਜਦੋਂ ਸਾਡਾ ਕੋਈ ਟੈਸਟ ਵੀ ਲੈਣਾ ਹੁੰਦਾ ਨਾ, ਤੇ ਉਹ ਕੋਈ ਵੀ ਰੂਪ ਧਾਰਨ ਕਰਕੇ ਸਾਡੇ ਅੱਗੇ ਆ ਜਾਂਦਾ ਹੈ। ਤੇ ਇਸੇ ਕਰਕੇ ਆਪਾਂ ਚੋਟ ਨਹੀਂ ਮਾਰਨੀ। ਇੱਕ ਗੱਲ ਮਨ 'ਚ ਬਿਠਾ ਲੈਣੀ ਆ, ਆਹ ਵਜਨ ਦੀ ਚੋਟ ਨਹੀਂ ਕਿਸੇ ਨੂੰ ਮਾਰਨੀ ਤੇ ਸਰੀਰ ਦੇ ਬਲ ਰੂਪ ਤੌਰ ਤੇ ਕਿਸੇ ਨੂੰ ਚੋਟ ਨਹੀਂ ਮਾਰਨੀ। ਫਰੀਦ ਸਾਹਿਬ ਗੁਰਬਾਣੀ 'ਚ ਕੀ ਕਹਿੰਦੇ? ਕਹਿੰਦੇ ਫਰੀਦਾ ਜੋ ਤੈਂ ਮਾਰਨ ਮੁੱਕੀਆਂ ਤਿਨਾ ਨਾ ਮਾਰੀ ਘੁੰਮ, ਆਪ ਲੜੇ ਘਰ ਜਾਈਏ ਪੈਰ ਤਿਨਾਂ ਦੇ ਚੁੰਮ। ਕਹਿੰਦੇ ਜੇ ਕੋਈ ਤੇਰੇ ਮੁੱਕੀਆਂ ਵੀ ਮਾਰਦਾ ਤੂੰ ਨਾ ਮਾਰੀ ਅੱਗੋਂ।
ਸਾਡੇ ਨਾਲ ਕੋਈ ਮਾੜਾ ਜਿਹਾ ਆਕੜੇ, ਅਸੀਂ ਮਿੰਟ 'ਚ ਕਿਰਪਾਨ ਕੱਢ ਲੈਂਦੇ। ਨਹੀਂ ਭਾਈ, ਕਹਿੰਦੇ ਜੇ ਤੂੰ ਆਪਣੇ ਘਰ ਵਿੱਚ ਜਾਣਾ ਤੇ ਇਹਨਾਂ ਦੇ ਪੈਰ ਚੁੰਮ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਨਕਾ। ਰੇਨਕਾ ਕਹਿੰਦੇ ਨੇ ਮਿੱਟੀ ਨੂੰ। ਤਉ ਆਏ ਹਮਾਰੇ ਪਾਸ। ਧਰਮ ਦੇ ਰਸਤੇ ਤੇ ਚੱਲਣਾ ਹੈ, ਪਹਿਲਾਂ ਮਰਨਾ ਕਬੂਲ ਪਏਗਾ, ਫਿਰ ਸਾਰਿਆਂ ਦੇ ਪੈਰਾਂ ਦੀ ਮਿੱਟੀ ਬਣਨਾ ਪਏਗਾ, ਫਿਰ ਧਰਮ ਦੇ ਰਸਤੇ ਤੇ ਕਾਮਯਾਬ ਹੁੰਦਾ ਹੈ। ਨਹੀਂ ਤਾਂ ਵੇਖ ਵਿਖਾਏ ਜਿੰਨਾ ਆਪਾਂ ਮਰਜ਼ੀ ਕਰੀ ਚੱਲੀਏ, ਪਰਮਾਤਮਾ ਨਹੀਂ ਮੰਨਦਾ। ਇਸੇ ਕਰਕੇ ਪਿਆਰਿਓ, ਕਿਸੇ ਦੇ ਨਾਲ ਨਫ਼ਰਤ ਨਹੀਂ ਰੱਖਣੀ ਕਿਸੇ ਤੇ, ਕਿਉਂਕਿ ਗੁੱਸਾ ਹੁੰਦਾ ਹੈ, ਆ ਜਾਂਦਾ ਹੈ। ਗੁਰਮੁਖਾਂ ਦਾ ਵੀ ਗੁੱਸਾ ਆਉਂਦਾ ਹੈ। ਗੁਰਮੁਖਾਂ ਦਾ ਗੁੱਸਾ ਕੀ ਹੁੰਦਾ? ਪਾਣੀ ਤੇ ਲਕੀਰ। ਗੁੱਸਾ ਆ ਗਿਆ, ਬੋਲਤਾ, ਬਾਅਦ ਚ ਫਿਰ ਮਨ 'ਚ ਕੁਝ ਨਹੀਂ। ਪਰ ਮਨਮੁਖ ਦੀ ਜਿਹੜੀ ਗੁੱਸਾ ਹੁੰਦਾ, ਉਹਦੀ ਪੱਥਰ ਤੇ ਲਕੀਰ ਹੁੰਦੀ ਹੈ, ਸੱਤ ਕੁੱਲਾਂ ਤੱਕਰ ਖਹਿੜਾ ਨਹੀਂ ਛੱਡਦਾ। ਇਸੇ ਕਰਕੇ ਆਪਾਂ ਗੁਰਮੁਖਾਂ ਵਾਲਾ ਗੁੱਸਾ ਰੱਖਣਾ ਹੈ। ਜੇ ਗੁੱਸਾ ਗਏ ਤੇ ਆ ਵੀ ਗਿਆ ਤੇ ਅਸੀਂ ਬਾਅਦ ਚ ਕੱਢ ਕੇ ਬਾਹਰ ਮਾਰਨਾ, ਕਿਸੇ ਦਾ ਬੁਰਾ ਨਹੀਂ ਸੋਚਣਾ। ਕਿਉਂਕਿ ਇੰਨਾ ਜ਼ਰੂਰ ਯਾਦ ਰੱਖਿਓ ਕਿ ਹਰ ਇੱਕ ਦੇ ਅੰਦਰ ਜੋਤ ਹੈ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਕੇ ਚਾਨਣ ਸਭ ਮੈਂ ਚਾਨਣ ਹੋਏ। ਸਾਰਿਆਂ ਦੇ ਅੰਦਰ ਨਿਰੰਕਾਰ ਦੀ ਜੋਤ ਜਗਦੀ ਹੈ, ਸਾਰਿਆਂ ਦੇ ਅੰਦਰ ਉਹ ਪਰਮਾਤਮਾ ਆਪ ਨਾਮ ਰੂਪੀ ਵਿੱਚ ਸਾਨੂੰ ਆਵਾਜ਼ ਮਾਰ ਰਿਹਾ ਹੈ ਤੇ ਸਾਰੇ ਅਸੀਂ ਉਹਦੇ ਬੱਚੇ। ਸਾਡਾ ਸਾਰੇ ਜਾਣਿਆਂ ਦਾ ਪਿਤਾ ਤਾਂ ਇੱਕ ਹੀ ਹੈ। ਮਨ ਦਾ ਪਿਤਾ ਇੱਕ ਹੀ ਹੈ, ਤਨ ਦਾ ਅਲੱਗ-ਅਲੱਗ ਹੈ। ਇੱਕ ਪਿਤਾ ਇੱਕ ਸਕੇ ਹਮ ਬਾਰਕ, ਇੱਕੋ ਦੇ ਅਸੀਂ ਪੁੱਤ ਵਾਂ, ਇੱਕੋ ਹੀ ਸਾਡਾ ਪਿਤਾ ਹੈ, ਤੇ ਫਿਰ ਸਾਡੇ ਅੰਦਰ ਦੂਜਾ ਭਾਵ ਕਿੱਥੋਂ ਆ ਜਾਏਗਾ? ਹਾਂ ਠੀਕ ਹੈ, ਕੋਈ ਇਸ ਰਸਤੇ ਤੇ ਜੀਵ ਨਹੀਂ ਮੰਨਦਾ ਜਾਂ ਨਹੀਂ ਚੱਲਦਾ, ਜਾਂ ਪਤਾ ਵੀ ਇਹਨੇ ਹੁਣ ਮਨ ਕਾਲ ਦੇ ਵੱਸ ਚਲਾ ਗਿਆ ਆ, ਉਹ ਤੋਂ ਪਿੱਛੇ ਹਟ ਜਾਓ, ਪਿੱਛੇ ਹਟ ਜਾਓ, ਰੋੜਾ ਨਹੀਂ ਬਣਨਾ। ਤਿੰਨ ਚੀਜ਼ਾਂ ਜਿਹੜੀਆਂ ਇਹ ਬਹੁਤ ਜ਼ਰੂਰੀ ਹੈ ਨਾਮ ਸਿਮਰਨ ਦੇ ਵਿੱਚ। ਇਸੇ ਕਰਕੇ ਕਈ ਵੇਲੇ ਅਸੀਂ ਗੁਰੂ ਘਰ ਵੀ ਆਉਂਦੇ, ਮਹਾਰਾਜ ਸਮਝਾਉਂਦੇ, ਕਹਿੰਦੇ ਨਹਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਭਾਉ ਲਿੱਥੀ ਨਹਾਤਿਆਂ, ਦੋ ਭਾ ਚੜੀਅਸ ਹੋਰ। ਕਹਿੰਦੇ ਵੀ ਤੁਸੀਂ ਚੱਲੇ ਸੀ ਤੀਰਥਾਂ ਦੇ ਉੱਤੇ ਨਹਾਉਣ ਵਾਸਤੇ, ਉੱਥੇ ਇੱਕ ਭਾ ਲਾਹਤੀ ਤੇ ਦੋ ਭਾ ਹੋਰ ਚੜ੍ਹਾ ਲਈ। ਕਈ ਵੇਲੇ ਸਾਡੇ ਕੋਲ ਹੋ ਜਾਂਦੀ ਨਿੰਦਿਆ ਚੁਗਲੀ। ਆਪਾਂ ਪਿੱਛਾ ਕਿਹਦਾ ਕਰਨਾ ਹੈ? ਅਸੀਂ ਪਿੱਛਾ ਰੱਬ ਦਾ ਨਹੀਂ ਕਰਨਾ, ਕਿਉਂਕਿ ਰੱਬ ਤਾਂ ਸਾਨੂੰ ਜਨਮ ਤੋਂ ਹੀ ਪਾਲ ਰਿਹਾ ਹੈ, ਅੰਤਮ ਸਵਾਸ ਤੱਕਰ ਪਾਲ ਰਿਹਾ। ਅੰਤਮ ਸਵਾਸ ਤੱਕਰ ਵੀ ਸਾਡਾ ਉਹ ਇੰਤਜ਼ਾਰ ਕਰਦਾ ਬੱਚਾ ਘਰ ਆ ਜਾਏ। ਪਿੱਛਾ ਕਿਹਦਾ ਕਰਨਾ ਅਸੀਂ? ਆਪਣੇ ਮਨ ਦਾ। ਅਸੀਂ ਕਿਹਨੂੰ ਦੇਖਣਾ? ਆਪਣੇ ਮਨ ਨੂੰ। ਇਹ ਕਿਹਨੂੰ ਜਾ ਰਿਹਾ ਹੈ, ਇਹਦੇ ਅੰਦਰ ਹਉਮੈ ਕਿੰਨਾ ਕੁ, ਹੰਕਾਰ ਕਿੰਨਾ, ਈਰਖਾ ਕਿੰਨੀ, ਨਫ਼ਰਤ ਕਿੰਨੀ ਹੈ, ਇਹ ਬੈਠਾ ਕਿੱਥੇ ਆ, ਕਾਮੀ ਤਾਂ ਨਹੀਂ ਬਣ ਕੇ ਬਹਿ ਗਿਆ। ਪਿੱਛਾ ਆਪਣਾ ਕਰਨਾ ਹੈ, ਗੁਰੂ ਦਾ ਨਹੀਂ ਕਰਨਾ। ਗੁਰੂ ਤਾਂ ਅੰਦਰ ਹੀ ਹੈ। ਜਦੋਂ ਤੁਸੀਂ ਆਪਣਾ ਪਿੱਛਾ ਆਪ ਕਰੋਗੇ, ਤੁਹਾਨੂੰ ਆਪਣਾ ਆਪ ਐਟੋਮੈਟਿਕ ਪਤਾ ਲੱਗੇਗਾ। ਫਿਰ ਸਾਡਾ ਮਨ ਆਜ਼ਾਦ ਹੋਏਗਾ, ਫਿਰ ਸਾਡਾ ਮਨ ਖਾਲਸਾ ਬਣੇਗਾ। ਇਸੇ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਬਾਣੀ ਗੁਰੂ ਦੇ ਵਿੱਚ ਸਾਨੂੰ ਸਮਝਾਉਂਦੇ ਆ ਵੀ ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ, ਸਭ ਮੁੱਕਦੀ ਚੱਲੀ ਰੈਣ। ਤੂੰ ਇਸ ਸੰਸਾਰ 'ਚ ਆਇਆ ਸੀ ਲਾਹਾ ਲੈਣ ਵਾਸਤੇ, ਹੁਣ ਆਪਾਂ ਸਾਰੇ ਜਾਣੇ ਲਾਹਾ ਲੈਣ ਵਾਸਤੇ ਆਏ ਆ। ਹੁਣ ਲਾਹਾ ਇਹ ਤਾਂ ਹੈ ਨਹੀਂ ਵੀ ਆਪਾਂ ਵੱਧ ਤੋਂ ਵੱਧ ਕਮਾਈ ਕਰਕੇ ਜੋੜ ਦਈਏ ਬੈਂਕਾਂ 'ਚ। ਹੁਣ ਇੰਡੀਆ ਆਪਾਂ ਵੱਧ ਤੋਂ ਵੱਧ ਕਮਾਈ ਕਰਕੇ ਬੈਂਕਾਂ ਵਿੱਚ ਜੋੜ ਦਿੱਤੀ, ਰਾਤ ਨੂੰ ਸੁੱਤੇ ਆ, ਮਾਲਕ ਨੇ ਪ੍ਰਵੇਸ਼ ਹੀ ਨਹੀਂ ਹੋਣ ਦਿੱਤਾ ਸਰੀਰ ਦੇ ਵਿੱਚ ਸਾਨੂੰ ਦੁਬਾਰਾ। ਗਿਆ ਸਭ ਕੁਝ, ਸਰੀਰ ਵੀ ਗਿਆ, ਪਰਿਵਾਰ ਵੀ ਗਿਆ, ਮਾਇਆ ਬੈਂਕਾਂ 'ਚ ਉਹ ਵੀ ਗਈ, ਤੇ ਰਿਹਾ ਪਿੱਛੇ ਕੱਖ ਵੀ ਨਹੀਂ। ਜਿਹੜਾ ਨਾਲ ਜਾਣਾ, ਸਾਰੇ ਕਹਿੰਦੇ ਵੀ ਨਾਲ ਜਾਂਦਾ ਕੁਛ ਨਹੀਂ, ਪਰ ਇੱਕ ਚੀਜ਼ ਨਾਲ ਜਾਂਦੀ ਹੈ ਪਿਆਰਿਓ, ਬਾਕੀ ਸਭ ਕੁਝ ਇੱਥੇ ਰਹਿੰਦਾ। ਮਨ ਦਾ ਵਜੂਦ ਕੀ ਹੈ? ਜੋਤ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਮਨ ਇਸ ਸਰੀਰ ਦੇ ਵਿੱਚੋਂ ਨਿਕਲ ਕੇ ਆ ਖਾਲੀ ਖਲਾ ਦੇ ਵਿੱਚ ਆ ਜਾਂਦਾ ਹੈ, ਕਿਉਂਕਿ ਆ ਸੱਚਖੰਡ ਹੀ ਹੈ ਸਾਰਾ। ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੈ ਨਜ਼ਰ ਨਿਹਾਲ। ਹੁਣ ਮਨ ਜਿਹੜਾ ਇਹਦੇ ਨਾਲ ਜਾਂਦਾ ਕੁਛ ਨਹੀਂ, ਇਹਦੇ ਨਾਲ ਜਾਂਦਾ ਪੜ੍ਹੀ ਹੋਈ ਬਾਣੀ, ਕੀਤਾ ਹੋਇਆ ਸਿਮਰਨ, ਉਹ ਜਾਂਦਾ ਇਹਦੇ ਨਾਲ। ਹੁਣ ਜਿਹੜੀ ਤੁਹਾਡੇ ਨਾਲ ਚੀਜ਼ ਜਾਣੀ ਆ, ਉਹ ਤੁਸੀਂ ਆਪਣੇ ਮਨ ਨੂੰ ਪੁੱਛਣਾ, ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਵੀ ਹੁਣ ਮੈਂ ਉਹ ਧਨ ਇਕੱਠਾ ਕਰਨਾ ਜਿਹੜਾ ਮੇਰੇ ਨਾਲ ਜਾਣਾ ਹੈ। ਸੰਸਾਰ ਦਾ ਤਾਂ ਇਕੱਠਾ ਕਰ ਲਿਆ, ਇਹ ਤਾਂ ਪਤਾ ਲੱਗ ਗਿਆ ਜਾਣਾ ਨਹੀਂ। ਜਿਹੜਾ ਨਾਲ ਜਾਣਾ ਉਹਨੂੰ ਇਕੱਠਾ ਕਰਨਾ। ਕਬੀਰ ਸਾਹਿਬ ਕਹਿੰਦੇ ਨੇ, ਕਹਿੰਦੇ ਕਬੀਰ ਲੂਟਣਾ ਹੈ ਤੋ ਲੂਟ। ਕਹਿੰਦੇ ਜੇ ਤੇਰੇ ਮਨ 'ਚ ਸ਼ੌਂਕ ਹੀ ਪੈਦਾ ਹੋ ਗਿਆ ਵੀ ਤੂੰ ਲੁੱਟਣਾ ਹੀ ਹੈ, ਤਾਂ ਕਹਿੰਦੇ ਲੁੱਟ। ਕਹਿੰਦੇ ਫਿਰ ਲੁੱਟਣਾ ਕੀ ਹੈ? ਸੰਸਾਰ ਦਾ ਧਨ ਨਹੀਂ, ਇਹ ਤਾਂ ਇੱਥੇ ਦਾ ਇੱਥੇ ਰਹਿਣਾ। ਕਈ ਆਏ ਕਈ ਚਲ ਗਏ, ਬਾਬੇ ਪੜਦਾਦੇ ਸਭ ਚਲ ਗਏ ਜਿੰਨੇ ਆਏ। ਕਹਿੰਦੇ ਫਿਰ ਲੁੱਟਣਾ ਕੀ ਹੈ? ਕਹਿੰਦੇ RAM ਨਾਮ ਹੈ ਲੂਟ। ਮਾਲਕ ਦਾ ਕਹਿੰਦੇ ਸਿਮਰਨ ਇੰਨਾ ਕਰ ਲਾ, ਇੰਨੇ ਕੁ ਭੰਡਾਰ ਭਰ ਲਾ ਕਿ ਧਰਮ ਰਾਜਾ ਵੀ ਉੱਠ ਕੇ ਖੜਾ ਹੋ ਜਾ ਕਿ ਮੇਰਾ ਗੁਰਮੁਖ ਆ ਰਿਹਾ ਹੈ। ਜਾਂਦਿਆਂ ਤੇਰੀ ਸੋਭਾ ਹੋਵੇ। ਕਿਉਂਕਿ ਬਾਣੀ 'ਚ ਮਹਾਰਾਜ ਨੇ ਦੱਸਤਾ, ਕਹਿੰਦੇ ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਹੁਣ ਹਿਸਾਬ ਹੋਣਾ ਸਾਰਿਆਂ ਦਾ, ਮੇਰਾ ਵੀ ਹੋਣਾ, ਤੁਹਾਡਾ ਵੀ ਹੋਣਾ, ਸਭ ਦਾ ਹੋਣਾ। ਉੱਥੇ ਝੂਠੀ ਸਿਫਾਰਸ਼ ਨਹੀਂ ਚੱਲਣੀ। ਕੋਰਟ ਦੇ ਵਿੱਚ ਵਕੀਲ ਕਰ ਲੈਂਦੇ ਆ, ਝੂਠੇ ਗਵਾਹ ਖੜੇ ਕਰ ਦਿੰਦੇ ਆ, ਪਰ ਧਰਮ ਰਾਜੇ ਦੀ ਕਚਹਿਰੀ ਦੇ ਵਿੱਚ ਝੂਠ ਨਹੀਂ ਚੱਲਣਾ। ਉੱਥੇ ਇੱਕ ਚੀਜ਼ ਚੱਲ ਸਕਦੀ ਹੈ, ਜਿਹੜੇ ਗੁਰਮੁਖ ਨਾਮ ਜਪਦੇ ਨਾਲ, ਜਿਹਨੂੰ ਮਹਾਰਾਜ ਕਹਿੰਦੇ ਤੇਰੇ ਸੱਜਣ ਉਹ ਹੈ, ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਜਿਹੜੇ ਨਾਲ ਖੜੇ ਹੋਣ ਤੇਰੇ ਉੱਥੇ ਜਦੋਂ ਤੇਰਾ ਹਿਸਾਬ ਹੋਣਾ। ਇਸੇ ਕਰਕੇ ਪਿਆਰਿਓ ਆਪਾਂ ਆਏ ਆ ਮਾਲਕ ਦੀ ਰਜ਼ਾ ਨਾਲ, ਮਾਲਕ ਦੇ ਹੁਕਮ ਦੇ ਨਾਲ। ਜਾਣਾ ਜਿੰਨੇ ਸਵਾਸ ਦਿੱਤੇ ਆ ਮਾਲਕ ਦੇ ਹੁਕਮ ਦੇ ਨਾਲ, ਕਿਉਂਕਿ ਸਵਾਸ ਗਿਣਤੀ ਦੇ ਆ। ਪਰ ਇਹ ਆ ਆਏ ਕਿੱਥੋਂ, ਜਾਣਾ ਕਿੱਥੇ ਹੈ। ਬਸ ਆਹ ਹੀ ਗੱਲ ਸਮਝ 'ਚ ਆ ਗਈ, ਮਨੁੱਖ ਧਰਮੀ ਬਣ ਗਿਆ। ਜੇ ਧਰਮ ਦੇ ਰਸਤੇ ਤੇ ਚੱਲੇ ਆ ਤੇ ਹੁਣ ਆਪਣੇ ਆਪ ਨੂੰ ਖੋਜਣਾ। ਬੰਦੇ ਖੋਜ ਦਿਲ ਹਰ ਰੋਜ਼, ਆਪਣੇ ਦਿਲ ਦਾ ਪਿੱਛਾ ਕਰੋ, ਆਪਣੇ ਮਨ ਦਾ ਪਿੱਛਾ ਕਰੋ ਵੀ ਇਹ ਕਿੱਧਰ ਨੂੰ ਜਾ ਰਿਹਾ, ਕਿਉਂਕਿ ਆਤਮਾ ਅੰਦਰੋਂ ਆਵਾਜ਼ ਦੇ ਰਹੀ ਹੈ, ਮਾਲਕ ਤੁਹਾਨੂੰ ਜਨਾ ਰਿਹਾ ਹੈ। ਤੁਸੀਂ ਕਿਸੇ ਦਾ ਬੁਰਾ ਵੀ ਕਰੋਗੇ, ਤੁਸੀਂ ਕਿਸੇ ਨਾਲ ਠੱਗੀ ਬੇਈਮਾਨੀ ਵੀ ਕਰੋਗੇ, ਭਾਵੇਂ ਪੰਚਾਇਤਾਂ 'ਚ ਨਾ ਮੰਨੇ ਬੰਦਾ, ਪਰ ਉਹ ਆਤਮਾ ਅੰਦਰੋਂ ਕਹਿੰਦੀ ਤੂੰ ਗਲਤ ਕੀਤਾ ਹੈ।
ਉਹ ਕਹਿੰਦੀ ਅੰਦਰੋਂ ਚੰਗੇ ਮਾੜੇ ਦੀ ਸਾਨੂੰ ਅੰਦਰੋਂ ਪਛਾਣ ਦਿੰਦੀ ਹੈ। ਉਹ ਮਾਲਕ ਦੀ ਆਵਾਜ਼ ਹੈ, ਆਤਮਾ ਆਤਮ ਰਾਮ ਦੀ ਆਵਾਜ਼ ਹੈ। ਉਹਦੇ ਨਾਲ ਅਸੀਂ ਜੁੜਨਾ ਹੈ। ਤੇ ਜਿਹੜੀ ਅੰਦਰੋਂ ਆਵਾਜ਼ ਆਉਂਦੀ ਹੈ ਕਰਦੇ ਕਰਦੇ, ਉਹ ਪੰਜਾਂ ਦੂਤਾਂ ਦੀ ਹੈ। ਇਹ ਹੁਣ ਆਪਾਂ ਦੇਖਣਾ ਵੀ ਆਪਾਂ ਜੁੜਨਾ ਕਿਹਦੇ ਨਾਲ ਹੈ। ਧਰਮ ਸਾਡੇ ਅੰਦਰੋਂ ਸ਼ੁਰੂ ਹੁੰਦਾ ਹੈ, ਸਰੀਰ ਤੋਂ ਨਹੀਂ। ਸਰੀਰ ਤੋਂ ਭਾਵੇਂ ਅਸੀਂ ਬਾਣਾ ਪਾ ਲਈਏ, ਜੋ ਮਰਜ਼ੀ ਕਰ ਲਈਏ, ਪਰ ਧਰਮ ਅੰਦਰੋਂ ਸ਼ੁਰੂ ਹੁੰਦਾ ਹੈ। ਇਸੇ ਕਰਕੇ ਪਿਆਰਿਓ, ਸਭ ਨੇ ਸਿਮਰਨ ਕਰਨਾ, ਆਪਣੇ ਮਨ ਦਾ ਪਿੱਛਾ ਕਰਨਾ, ਉਹ ਆਤਮਾ ਦੀ ਆਵਾਜ਼ ਨੂੰ ਪਛਾਣਨਾ ਤੇ ਆਪਣਾ ਪਿੱਛਾ ਕਰਨਾ। ਰੱਬ ਨੂੰ ਕੀ ਪਾਉਣਾ, ਆਪਣਾ ਆਪ ਪਿੱਛਾ ਕਰਨਾ ਵੀ ਮਨ ਕਿੱਧਰ ਨੂੰ ਜਾ ਰਿਹਾ ਹੈ। ਸੋ ਆਓ ਹੁਣ ਆਪਾਂ ਸਾਰੇ ਜਾਣੇ ਇਸੇ ਤਰ੍ਹਾਂ ਘਰਾਂ ਦੇ ਵਿੱਚ ਸਿਮਰਨ ਕਰਨਾ ਕਿ ਘਰਾਂ ਚੋਂ ਕਲੇਸ਼ ਨਿਕਲੇ, ਕਿਉਂਕਿ ਘਰਾਂ ਦੇ ਵਿੱਚ ਗੁਰਬਾਣੀ ਗੁਰੂ ਦੇ ਵਿੱਚ ਫਰੀਦ ਸਾਹਿਬ ਜੀ ਨੇ ਸਮਝਾਉਣਾ ਕਰਤਾ ਵੀ ਉਹਨਾਂ ਦੇ ਮੁੱਖ ਜਿਹੜੇ ਆ ਨਾ ਭੂਤਾਂ ਵਰਗੇ ਆ, ਜਿਹੜੇ ਸਿਮਰਨ ਨਹੀਂ ਕਰਦੇ। ਕਹਿੰਦੇ ਫਰੀਦਾ ਤਿੰਨਾਂ ਮੁਖ ਡਰਾਵਣੇ, ਜਿਨ੍ਹਾਂ ਵਿਸਾਰਿਆ ਨਾਉ, ਇੱਥੇ ਦੁੱਖ ਘਨੇਰਿਆ ਅੱਗੇ ਠੋਰ ਨਾ ਠਾਉ। ਕਹਿੰਦੇ ਉਹਨਾਂ ਦੇ ਮੂੰਹ ਭੂਤਾਂ ਵਰਗੇ। ਆਪਾਂ ਦੇਖਦੇ ਨਾ ਵੀ ਕਿਹੜੇ ਨਾਮ ਸਿਮਰਨ ਨਹੀਂ ਜਪਦੇ, ਉਹਨਾਂ ਚਿਹਰੇ ਕਿੱਦਾਂ ਦੇ ਹੋ ਜਾਂਦੇ ਆ, ਕਿਉਂਕਿ ਜਿਹੜਾ ਨਾਮ ਜਪਦੇ ਉਹਨਾਂ ਦੇ ਚਿਹਰਿਆਂ ਤੇ ਰੌਣਕ ਰਹਿੰਦੀ ਹੈ। ਇਸੇ ਕਰਕੇ ਨਾਮ ਦੇ ਵਿੱਚ ਇੰਨੀਆਂ ਵਡਿਆਈਆਂ। ਨਾਮ ਜਪਣਾ, ਵੱਧ ਤੋਂ ਵੱਧ ਜਪਣਾ, ਪਰਮਾਤਮਾ ਨਾਲ ਗੱਲਾਂ ਕਰਨੀਆਂ, ਆਪਣੇ ਆਪ ਨਾਲ ਗੱਲਾਂ ਕਰਨੀਆਂ, ਪਰਮੇਸ਼ਰ ਨਾਲ ਗੱਲਾਂ ਕਰਨੀਆਂ, ਆਪਣੇ ਆਪ ਨਾਲ, ਕਿਉਂਕਿ ਇਹ ਜੋਤ ਨਿਕਲ ਕੇ ਸਰੀਰ ਦੇ ਵਿੱਚੋਂ ਪਰਮੇਸ਼ਰ ਤੇ ਜਾ ਕੇ ਸਮਾਉਣੀ ਹੈ। ਜਿਹਨੂੰ ਮਹਾਰਾਜ ਸਮਝਾਉਂਦੇ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਪਰਮਾਤਮਾ ਕੀ ਹੈ? ਜੋਤ ਸਰੂਪ। ਮਨ ਕੀ ਹੈ? ਜੋਤ ਸਰੂਪ। ਮਹਾਰਾਜ ਕਹਿੰਦੇ ਸੂਰਜ ਕਿਰਨ ਮਿਲੀ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਮਿਲੀ ਸੰਪੂਰਨ ਥੀਆ ਰਾਮ। ਆਪਾਂ ਹੀ ਤਾਂ ਪਰਮਾਤਮਾ ਦਾ ਰੂਪ ਬਣ ਜਾਣਾ ਅੱਗੇ ਜਾ ਕੇ, ਉਹਦੇ ਵਿੱਚੋਂ ਹੀ ਪੈਦਾ ਹੋਏ, ਉਹਦੇ ਵਿੱਚ ਹੀ ਜਾ ਕੇ ਸਮਾ ਜਾਣਾ ਹੈ। ਇਸੇ ਕਰਕੇ ਹਰ ਇੱਕ ਮਨੁੱਖ ਪਰਮਾਤਮਾ ਦਾ ਹੀ ਰੂਪ ਹੈ, ਪਰ ਇਹਨਾਂ ਪੰਜਾਂ ਦੂਤਾਂ ਨੇ ਐਸਾ ਭੜਕਾ ਕੇ ਸੰਸਾਰ ਦੇ ਵਿੱਚ ਉਹਨੂੰ ਬੰਨਿਆ ਕਿ ਉਹ ਮਨੁੱਖ ਫਸ ਚੁੱਕਾ ਹੈ। ਆਓ ਫਿਰ ਹੁਣ ਆਪਾਂ ਅਭਿਆਸ ਕਰੀਏ ਥੋੜਾ ਜਿਹਾ, ਫਿਰ ਅੱਗੇ ਆਪਾਂ ਵਿਚਾਰ ਕਰਦੇ। ਕਰੋ ਜੀ ਸ਼ੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।